ਕੀ ਤੁਹਾਨੂੰ ਪਤਾ ਹੈ ਕਿ ਸਪੇਸ ਤੋਂ ਧਰਤੀ ਤੇ ਕੋਈ ਸਰਹੱਦ, ਕੋਈ ਬਾਰਡਰ ਨਹੀਂ ਦਿਖਦਾ? ਇੱਕ ਸੌ ਅਠੱਤਰ ਦਿਨਾਂ ਬਾਅਦ ਐਸਟ੍ਰੋਨੌਟ ਨੇ ਜੋ ਦੇਖਿਆ, ਉਹ ਸਾਡੀ ਸੋਚ ਬਦਲ ਦੇਵੇਗਾ। ਇੱਕ ਸੌ ਅਠੱਤਰ ਦਿਨ ਸਪੇਸ ਵਿੱਚ ਬਿਤਾਉਣ ਤੋਂ ਬਾਅਦ astronaut Ron Garan ਦੀ ਜ਼ਿੰਦਗੀ ਬਦਲ ਗਈ। ਜਦੋਂ astronaut Ron Garan ਇੱਕ ਸੌ ਅਠੱਤਰ ਦਿਨ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਬਿਤਾ ਕੇ ਵਾਪਸ ਆਉਂਦਾ ਹੈ, ਤਾਂ ਉਹ ਇੱਕ ਅਜਿਹੀ ਸੱਚਾਈ ਦੇ ਨਾਲ ਵਾਪਸ ਆਉਂਦਾ ਹੈ ਜੋ ਕਿ ਬਹੁਤ ਘੱਟ ਲੋਕ ਜਾਣਦੇ ਆ। ਅਸੀਂ ਇੱਕ ਝੂਠ ਜੀ ਰਹੇ ਹਾਂ। ਸਪੇਸ ਤੋਂ ਧਰਤੀ ਤੇ ਕੋਈ ਬਾਰਡਰ ਨਹੀਂ ਦਿਖਾਈ ਦਿੰਦਾ, ਨਾ ਕੋਈ ਦੇਸ਼, ਨਾ ਕੋਈ ਵੰਡ, ਨਾ ਕੋਈ ਸਰਹੱਦ ਦਿਖਾਈ ਦਿੰਦੀ ਹੈ। ਉਥੋਂ ਸਿਰਫ ਇੱਕ ਨਾਜ਼ੁਕ ਚਮਕਦਾ ਗੋਲ ਦਿਖਾਈ ਦਿੰਦਾ ਹੈ। ਸਾਡਾ ਸਾਦਾ ਸਾਂਝਾ ਘਰ ਇਹ ਧਰਤੀ ਤੇ ਕਾਗਜ਼ ਵਾਂਗ ਪਤਲਾ ਵਾਤਾਵਰਣ ਇਸ ਧਰਤੀ ਤੇ ਸਾਡੀ ਰੱਖਿਆ ਕਰਦਾ ਹੈ। ਪਰ ਅਸੀਂ ਜੀ ਰਹੇ ਹਾਂ ਰਾਜਨੀਤੀ, ਦੇਸ਼, ਟਕਰਾਅ ਤੇ ਨਕਸ਼ੇ ਤੇ ਖਿੱਚੀਆਂ ਹੋਈਆਂ ਉਹ ਲਾਈਨਾਂ ਜੋ ਸਪੇਸ ਤੋਂ ਦਿਖਾਈ ਨਹੀਂ ਦਿੰਦੀਆਂ। ਰੌਨ ਗੈਰਨ ਨੂੰ ਸਮਝ ਆ ਗਿਆ ਕਿ ਸਾਡੀਆਂ ਤਰਜੀਹਾਂ ਉਲਟੀਆਂ ਹੋ ਗਈਆਂ ਨੇ। ਅਸੀਂ ਸਭ ਤੋਂ ਪਹਿਲਾਂ ਇਕਨੋਮੀ ਨੂੰ, ਪੈਸੇ ਨੂੰ ਰੱਖਦੇ ਹਾਂ, ਪਰ ਸੱਚਮੁੱਚ ਇਹ ਸਹੀ ਕ੍ਰਮ ਨਹੀਂ ਹੈ। ਸਭ ਤੋਂ ਪਹਿਲਾਂ ਧਰਤੀ, ਫਿਰ ਸਮਾਜ ਤੇ ਅੰਤ ਵਿੱਚ ਇਕਨੋਮੀ ਆਉਂਦੀ ਹੈ, ਕਿਉਂਕਿ ਧਰਤੀ ਸਾਡਾ ਘਰ ਨਹੀਂ, ਇਹ ਸਾਡੀ ਸਪੇਸਸ਼ਿਪ ਹੈ। ਅਸੀਂ ਇਸ ਦੇ ਯਾਤਰੀ ਨਹੀਂ, ਅਸੀਂ ਇਸ ਦੇ ਕ੍ਰਿਊ ਹਾਂ। ਮਨੁੱਖਤਾ ਦਾ ਬਚਾਓ ਇਸ ਗੱਲ ਤੇ ਨਿਰਭਰ ਕਰਦਾ ਕਿ ਅਸੀਂ ਕਿੰਨੀ ਜਲਦੀ ਇਸ ਸੱਚਾਈ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹਾਂ।